ڈئی آ، کوئی سمجھ نہیں آؤندی تیری۔
ایہنوں ڈولی آؤندی آ۔
لو یار، مینوں اک گل دا چیتا آ گیا جے۔ تہانوں پتا ای آ بئی ہر اک پنڈ چ اک بزرگ ہوندا، کتے دوہتریاں والا، کتے پوتریاں والا، جیہنوں کہندے سونے دی پوڑی چڑھ جاندا۔ اوہ اک دن وچارا چلانے کر جاندا۔ تے تہانوں پتا مکاناں تے آؤنیاں ہوندیاں تے زنانیاں چغلیاں کردیاں ہوندیاں مکاناں تے آن کے۔ تے اوسے طرح دی اک تہانوں میں گل سناؤن لگا، کس طرح چغلیاں کردیاں نیں۔ ਨੀ، ਨੀ ਫਿੰਨੋ، ਨੀ ਫਿੰਨੋ۔ ਨੀ کی آ بھجنو؟ ہائے ہائے، نی ایہناں دے چولاں 'ਚ وی لون گھٹ پایا ای۔ ہاں نی چپ کر۔ ایہدے شریک لاگے بیٹھے ای۔ ہائے ہائے، ਨੀ بھجنو، ਨੀ بھجنو، ایدھر دال 'ਚ وی لون گھٹ ای۔ چپ کر نی۔ تے تہانوں پتا جدوں ٹائم ہو جاندا شاماں دا، نوہال دھوال کے لے جاندیاں نیں پرے نوں۔ تے جٹاں نے قبراں دے راہ اینے اینے رکھے ہوندے آ، نکے نکے، نالے تریاں جاندیاں تے نالے وین پاؤندیاں، نالے چغلیاں کردیاں۔ پتا کس طرح کردیاں؟ ہائے ਨੀ ਫਿੰਨੋ، نی دھیان نال جائیں نی، وٹ نکی او نی۔ ہائے نی کتے تلک کے نہ ڈگ جائیں نی۔ ہائے میں تینوں کی دساں نی نامیے، دوویں جنیاں نے اگیا بڑا ای۔ ہائے نی ہن چپ کر جا نی، میرا پیر لبڑ گیا ای۔ ہائے نی کسے نوں دسیں نہ، نی گھر جا کے پونجھ لاں گیاں نی۔
کتیا، کی ہویا ای؟
تینوں دساں، تیرے نال نک پونجھن ڈیا۔
او ایدھر آ۔ کوئی گیت آؤندا ای؟
ہور آؤندا نہیں، ہور بگے نوں بہتا آؤندے آ۔ تینوں لگدا تے میں وردی پائی۔
چل سنا فیر۔
آ وے۔ اپنا سناواں؟
او اپنا۔
نہیں، پہلاں کسے دا سناؤنا۔
نہیں، پہلاں اپنا سنا۔
پہلے للکارے نال میں ڈر گئی آں، دوجے للکارے وی اندر وڑ گئی آں۔ تیجے للکارے نال نونہہ میرا لک، تیجے للکارے نال نونہہ میرا لک سدھا ਆਣ ਕੇ ਦਰਾਂ ਦੇ ਵਿੱਚ ਵੱਜਿਆ ਨੀ ਪੱਟੂ ਫਿਰਦਾ, ਫਿਰਦਾ ਸ਼ਰਾਬ ਨਾਲ ਰੱਜਿਆ ਨੀ ਪੱਟੂ ਫਿਰਦਾ। ਕਿਉਂ ਬੋਲਿਆ ਕਿ ਨਹੀਂ?
ਚਲ ਆਪਣਾ ਸੁਣਾ ਹੁਣ। ਇਹ ਤੇ ਚਮਕੀਲੇ ਭਾਈ ਦਾ ਗੀਤ ਸੀ।
ਆਪਣਾ ਸੁਣਾਵਾਂ?
ਆਹੋ।
ਲੈ ਫਿਰ ਸੁਣ, ਲਾਗੇ ਰਹੀਂ। ਪਹਿਲੇ ਲਲਕਾਰੇ ਨਾਲ ਮੱਝ ਡਰ ਗਈ, ਦੂਜੇ ਲਲਕਾਰੇ ਨਾਲ ਗਾਈ ਡਰ ਗਈ। ਪਹਿਲੇ ਲਲਕਾਰੇ ਨਾਲ ਮੱਝ ਡਰ ਗਈ, ਦੂਜੇ ਲਲਕਾਰੇ ਨਾਲ ਗਾਈ ਡਰ ਗਈ। ਤੀਜੇ ਲਲਕਾਰੇ ਨਾਲ ਸੰਗਲੀ ਤੜਕ, ਤੀਜੇ ਲਲਕਾਰੇ ਨਾਲ ਸੰਗਲੀ ਤੜਕ, ਸਿੱਧਾ ਆਣ ਕੇ ਟੋਕੇ ਦੇ ਵਿੱਚ ਵੱਜਿਆ ਨੀ ਕੱਟਾ ਫਿਰਦਾ, ਫਿਰਦਾ ਪਰਾਲੀ ਨਾਲ ਰੱਜਿਆ ਨੀ ਕੱਟਾ ਫਿਰਦਾ। ਕਿਉਂ, ਚੰਗਾ ਲੱਗਾ ਕਿ ਨਹੀਂ?
ਚੱਲ ਚੰਗਾ, ਚੱਲ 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 ਕੁੱਤਿਆ। ਓ ਇੱਧਰ ਆ। ਕੋਈ ਗੱਲ ਗੁੱਲ ਆਉਂਦੀ?
ਹੋਰ ਆਉਂਦੀ ਨਹੀਂ ਆ?
ਕਿਹੜੀ ਆਉਂਦੀ?
ਮੈਨੂੰ ਆਉਂਦੀਆਂ ਬੜੀਆਂ।
ਚੱਲ ਸੁਣਾ।
ਉਹ ਮੈਨੂੰ ਚੇਤਾ ਆ ਗਿਆ ਤੇਰੇ ਵਿਆਹ ਵਾਲੀ ਗੱਲ ਦਾ ਯਾਰ।
ਮੇਰੇ ਵਿਆਹ ਦਾ?
ਆਹੋ, ਜਦੋਂ ਗਏ ਜੰਜੇ ਤੇ।
ਕਦੋਂ?
ਦੱਸਣਾ ਤੈਨੂੰ ਉਦੋਂ ਹੀ। ਲੋ ਜੀ, ਇਹਦੇ ਵਿਆਹ ਚੱਲ ਗਏ ਜਵਾਨ ਦੇ।
ਅੱਛਾ, ਤੂੰ ਵੀ ਸਾਂ?
ਤੇ ਲੱਭਦਾ ਨਹੀਂ ਛੜਬਾਲਾ, ਮੈਂ ਹੀ ਹਾਂ। ਇਹਦੇ ਵਿਆਹ ਚੱਲ ਗਏ ਅਸੀਂ ਜੀ ਇਹਨਾਂ ਦੇ ਘਰ। ਅਸੀਂ ਬੜੇ ਭੰਗੜੇ ਪਾਏ। ਅਸੀਂ ਰਾਤ ਨੂੰ ਜੀ ਇਸ ਤਰ੍ਹਾਂ ਹੀ ਬੜੇ ਭੰਗੜੇ ਪਾਏ, ਮਿਊਜ਼ੀਸ਼ਨ ਵੱਜਣ ਡਏ, ਬੁੱਗਾ ਸਾਹਿਬ ਵੀ ਗਏ। ਇਹ ਹੋਇਆ ਕੀ ਜੀ, ਸਵੇਰੇ ਜੰਜੇ ਤਿਆਰ ਹੋ ਗਏ। ਅਸੀਂ ਆ ਪੈਂਟਾਂ ਪਾ ਲਈਆਂ, ਆ ਸ਼ਰਟਾਂ ਪਾ ਲਈਆਂ, ਆ ਟਾਈਆਂ ਲਾ ਲਈਆਂ। ਹੋਇਆ ਕੀ ਜੀ, ਵੇਖਿਆ ਕੁੜੀ ਵਾਲੇ ਵੀ ਉੱਥੇ ਭੰਗੜਾ ਪਾਉਣ ਡਏ। ਮੈਂ ਕਿਹਾ ਬੜੀ ਮਾੜੀ ਗੱਲ ਆ ਯਾਰ, ਸਾਡੇ ਤੇ ਯਾਰ ਦਾ ਵਿਆਹ ਸੀ ਤਦ ਭੰਗੜਾ ਪਾਉਣ ਡਏ ਤੇ ਇਹ ਕਿਉਂ ਪਾਉਣ ਡਏ? ਉਹ ਵੀ ਭੰਗੜਾ ਪਾਉਣ ਡੇ, ਹਾਲੋ ਬੇਹਾਲ ਹੋਏ ਗਏ।
ਇਸ ਤਰ੍ਹਾਂ ਭੰਗੜਾ ਪਾਉਣ ਡੇ ਉਹ ਵੀ। ਇੱਕ ਨੂੰ ਮੈਂ ਆਵਾਜ਼ ਮਾਰੀ ਨਾ, ਭਾ ਓਏ, ਗੱਲ ਸੁਣੀਂ। ਆਂਹਦਾ, ਕੀ? ਮੈਂ ਯਾਰ, ਸਾਡੇ ਤੇ ਯਾਰ ਦਾ ਵਿਆਹ ਸੀ ਤਦ ਭੰਗੜਾ ਪਾਉਣ ਡੇ, ਤੁਸੀਂ ਕਿਉਂ ਭੰਗੜਾ ਪਾਉਣ ਡੇ? ਆਂਹਦਾ, ਤੈਨੂੰ ਨਹੀਂ ਪਤਾ? ਮੈਂ ਨਹੀਂ। ਆਂਹਦਾ, ਤੁਹਾਡੇ ਤੇ ਯਾਰ ਦਾ ਵਿਆਹ ਸੀ ਤਦ ਭੰਗੜਾ ਪਾਉਣ ਡੇ ਆ ਤੁਸੀਂ, ਤਦ ਭੰਗੜਾ। ਮੈਂ ਤੁਸੀਂ? ਆਂਹਦਾ, ਅਸੀਂ ਤੇ ਤਦ ਭੰਗੜਾ ਪਾਉਣ ਡੇ, ਸਾਡੇ ਪਿੰਡੋਂ ਗੰਦ ਮੁੱਕਣ ਲੱਗਾ।
ਚੱਲ ਨਿਕਲ ਜਾ ਕੁੱਤਿਆ।